ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਜੀ ਕਿ ਅੱਜ ਹਾੜ ਦੀ ਸੰਗਰਾਂਦ ਹੈ ਜੀ ਤੇ ਬਹੁਤ ਹੀ ਪਵਿੱਤਰ ਦਿਹਾੜਾ ਹੈ। ਇਸ ਪਵਿੱਤਰ ਦਿਹਾੜੇ ਤੇ ਜੇਕਰ ਤੁਸੀਂ ਇਹ ਚਾਰ ਚੀਜ਼ਾਂ ਆਪਣੇ ਘਰ ਵਿੱਚ ਲੈ ਆਉਂਦੇ ਹੋ ਤਾਂ ਵੇਖ ਲੈਣਾ ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਆਪਣੇ ਆਪ ਹੀ ਆ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਪਰਮਾਤਮਾ ਜੀ ਦੀਆਂ ਬਰਕਤਾਂ ਤੁਹਾਡੇ ਘਰ ਵਿੱਚ ਆ ਜਾਣ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਕਹਿੰਦੇ ਹਨ ਕਿ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ, ਪੈਸਾ ਨਹੀਂ ਆਉਂਦਾ, ਜੇ ਪੈਸਾ ਆਉਂਦਾ ਹੈ ਤੇ ਫਿਰ ਟਿਕਦਾ ਨਹੀਂ। ਭਾਵ ਕਿ ਆਪਣੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਇਹ ਹੈ ਕਿ ਆਪਣੇ ਘਰ ਦੇ ਵਿੱਚ ਜੇਕਰ ਇਹ ਚਾਰ ਚੀਜ਼ਾਂ ਤੁਸੀਂ ਲੈ ਆਓ ਤਾਂ ਘਰ ਵਿੱਚ ਪੈਸਾ, ਬਰਕਤ ਤੇ ਇਹਨਾਂ ਨਾਲ ਸਭ ਹੀ ਚੀਜ਼ਾਂ ਦੇ ਤੁਹਾਡੇ ਘਰ ਵਿੱਚ ਢੇਰ ਲੱਗ ਜਾਣਗੇ। ਸੋ ਉਹ ਕਿਹੜੀਆਂ ਚਾਰ ਚੀਜ਼ਾਂ ਹਨ, ਜੇਕਰ ਉਹ ਸਾਡੇ ਘਰ ਵਿੱਚ ਆ ਜਾਣ ਤਾਂ ਸਾਡੇ ਘਰ ਵਿੱਚ ਬਰਕਤਾਂ, ਪੈਸਾ, ਖੁਸ਼ੀਆਂ ਆਪਣੇ ਆਪ ਹੀ ਚੱਲ ਕੇ ਆ ਜਾਣਗੀਆਂ। ਉਹਨਾਂ ਚਾਰ ਚੀਜ਼ਾਂ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ ਜੀ। ਇਸ ਕਰਕੇ ਵੀਡੀਓ ਨੂੰ ਪੂਰਾ ਹੀ ਅੰਤ ਤੱਕ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ। ਜੋ ਮੇਰੇ ਵੀਰ ਤੇ ਭੈਣ ਇਹਨਾਂ ਚਾਰ ਚੀਜ਼ਾਂ ਦੇ ਨਾਲ ਸਹਿਮਤ ਹੋਣਗੇ, ਭਾਵ ਕਿ ਜੋ ਇਸ ਗੱਲ ਨੂੰ ਸਮਝਦੇ ਹਨ ਕਿ ਇਹ ਚਾਰ ਚੀਜ਼ਾਂ ਸਾਡੇ ਘਰ ਦੇ ਵਿੱਚ ਪੈਸਾ, ਬਰਕਤ ਤੇ ਖੁਸ਼ਹਾਲੀ ਲੈ ਕੇ ਆਉਂਦੀਆਂ ਹਨ, ਉਹ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸ ਸਕਦੇ ਹਨ। ਆਪਾਂ ਪਹਿਲਾਂ ਨਿੱਕੀ ਜਿਹੀ ਇੱਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ ਜੀ। ਤੁਸੀਂ ਇਸ ਕਹਾਣੀ ਨੂੰ ਜਾਂ ਪਹਿਲਾਂ ਵੀ ਸੁਣਿਆ ਹੀ ਹੋਵੇਗਾ, ਪਰ ਇੱਕ ਵਾਰ ਅੱਜ ਫੇਰ ਅਸੀਂ ਤੁਹਾਨੂੰ ਸੁਣਾਉਂਦੇ ਹਾਂ ਜੀ। ਇਸ ਨੂੰ ਧਿਆਨ ਨਾਲ ਸਮਝ ਲੈਣਾ, ਕਿਉਂਕਿ ਇਸ ਕਹਾਣੀ ਦੇ ਵਿੱਚ ਸਾਡੇ ਘਰ ਦੀ ਖੁਸ਼ਹਾਲੀ, ਸਾਡੇ ਘਰ ਦੀਆਂ ਬਰਕਤਾਂ ਲੁਕੀਆਂ ਹੋਈਆਂ ਹਨ। ਕਿਉਂਕਿ ਇਹ ਕਹਾਣੀ ਅਸੀਂ ਤੁਹਾਨੂੰ ਸਮਝਾਉਣ ਵਾਸਤੇ ਹੀ ਦੱਸਣ ਵਾਲੇ ਹਾਂ ਜੀ। ਇਸ ਕਹਾਣੀ ਨੂੰ ਕਿਸੇ ਹੋਰ ਪਾਸੇ ਲੈ ਕੇ ਜਾਣ ਦੀ ਤੁਸੀਂ ਕੋਸ਼ਿਸ਼ ਨਾ ਹੀ ਕਰਨਾ ਜੀ। ਸਾਧ ਸੰਗਤ ਜੀ, ਕਹਿੰਦੇ ਹਨ ਕਿ ਇੱਕ ਵਾਰ ਦੀ ਗੱਲ ਹੈ ਕਿ ਇੱਕ ਸਿੱਖ ਸੀ ਜੋ ਕਿ ਲక్ష్ਮੀ ਮਾਤਾ ਦੀ ਪੂਜਾ ਵੀ ਕਰਦਾ ਸੀ। ਉਸ ਸੇਠ ਦੇ ਕੋਲ ਬਹੁਤ ਹੀ ਧਨ ਦੌਲਤ ਸੀ, ਪੈਸਾ ਸੀ। ਉਸਦੇ ਚਾਰ ਪੁੱਤਰ ਵੀ ਸਨ, ਚਾਰੇ ਹੀ ਵਿਆਹੇ ਹੋਏ ਸਨ। ਭਾਵ ਕਿ ਪੈਸਾ, ਧਨ ਦੌਲਤ ਅਤੇ ਧੀਆਂ ਪੁੱਤਰ ਸਭ ਕੁਝ ਉਸ ਸਿੱਖ ਦੇ ਕੋਲ ਸੀ। ਉਹ ਧਨਵਾਨ ਸੇਠ ਸੀ। ਉਹ ਆਪਣੀ ਜ਼ਿੰਦਗੀ ਦੇ ਵਿੱਚ ਬੜਾ ਹੀ ਖੁਸ਼ ਵੀ ਸੀ ਤੇ ਕਹਿੰਦੇ ਕਿ ਇੱਕ ਦਿਨ ਉਹ ਆਪਣੇ ਕਮਰੇ ਦੇ ਵਿੱਚ ਆਰਾਮ ਕਰਦਾ ਸੀ। ਅਜੇ ਪੂਰੀ ਤਰ੍ਹਾਂ ਨੀਂਦ ਦੇ ਵਿੱਚੋਂ ਉਸਦੀ ਜਾਗ ਨਹੀਂ ਸੀ ਖੁੱਲੀ, ਪਰ ਅਚਾਨਕ ਉਸਦੇ ਕਮਰੇ ਦੇ ਵਿੱਚ ਇੱਕਦਮ ਰੌਸ਼ਨੀ ਹੋਈ। ਜਦੋਂ ਉਸਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਵੇਖਿਆ ਕਿ ਸਾਹਮਣੇ ਲక్ష్ਮੀ ਜੀ ਖੜੇ ਹਨ, ਭਾਵ ਕਿ ਲక్ష్ਮੀ ਮਾਤਾ, ਧਨ ਦੀ ਦੇਵੀ ਮਾਤਾ। ਉਹ ਉਹਨਾਂ ਨੂੰ ਵੇਖ ਕੇ ਬਹੁਤ ਹੀ ਖੁਸ਼ ਹੋਇਆ, ਉੱਠ ਕੇ ਦਰਸ਼ਨ ਕੀਤੇ, ਨਮਸਕਾਰ ਕੀਤੀ ਅਤੇ ਆ ਕੇ ਦਰਸ਼ਨ ਦੇਣ ਦੇ ਲਈ ਧੰਨਵਾਦ ਕੀਤਾ। ਪਰ ਕਹਿੰਦੇ ਹਨ ਕਿ ਗੱਲ ਅੱਗੋਂ ਲక్ష్ਮੀ ਜੀ ਨੇ ਉਸ ਸਿੱਖ ਨੂੰ ਕਿਹਾ ਉਹ ਸੁਣ ਕੇ ਸੇਠ ਦੀ ਤਾਂ ਰਾਤਾਂ ਦੀ ਨੀਂਦ ਹੀ ਉੱਡ ਗਈ। ਲਕਸ਼ਮੀ ਜੀ ਨੇ ਕਿਹਾ ਕਿ ਸੇਠ, ਮੈਂ ਤੇਰੇ ਘਰ ਦੇ ਵਿੱਚ ਅੱਜ ਤੋਂ 100 ਸਾਲ ਦੀ ਹਾਂ, ਤੇਰੇ ਪਿਓ ਦਾਦੇ ਦੀ ਵੇਲੇ ਦੀ ਮੈਂ ਤੇਰੇ ਘਰ ਵਿੱਚ ਹੀ ਹਾਂ, ਕਿਉਂਕਿ ਪਹਿਲਾਂ ਸੇਠ ਦੇ ਪਿਓ ਨੇ ਬਹੁਤ ਹੀ ਧਨ ਕਮਾਇਆ ਹੋਇਆ ਸੀ। ਉਸੇ ਧਨ ਨੂੰ, ਉਸੇ ਕਾਰੋਬਾਰ ਨੇ ਸੇਠ ਨੇ ਅੱਗੇ ਵਧਾ ਲਿਆ, ਹੋਰ ਮਿਹਨਤ ਕੀਤੀ, ਹੋਰ ਧਨ ਕਮਾਇਆ। ਲਕਸ਼ਮੀ ਮਾਤਾ ਜੀ ਕਹਿਣ ਲੱਗੇ, ਦੇਖ ਸਿੱਖਾ, 100 ਸਾਲ ਹੋ ਗਿਆ ਮੈਂ ਤੇਰੇ ਘਰ ਵਿੱਚ ਹੀ ਹਾਂ, ਤੇਰੇ ਪਿਓ ਦਾਦੇ ਦੇ ਸਮੇਂ ਦੀਆਂ ਹਾਂ ਮੈਂ ਤੇਰੇ ਘਰ ਵਿੱਚ, ਪਰ ਮੇਰਾ ਇੱਕ ਨਿਯਮ ਹੈ ਕਿ ਮੈਂ ਬਹੁਤੀ ਦੇਰ ਤੱਕ ਕਿਸੇ ਦੇ ਘਰ ਵਿੱਚ ਟਿਕਦੀ ਨਹੀਂ ਹਾਂ। ਮੇਰਾ ਸੁਭਾਅ ਚੰਚਲ ਹੈ, ਮੈਂ ਇੱਕ ਥਾਂ ਤੇ ਟਿਕ ਕੇ ਨਹੀਂ ਰਹਿ ਸਕਦੀ। ਮੈਂ ਜਲਦ ਹੀ ਆਪਣਾ ਘਰ ਬਦਲ ਲੈਂਦੀ ਹਾਂ, ਸਿਰਫ ਉਹਨਾਂ ਦੇ ਘਰ ਵਿੱਚ ਜਾਂਦੀ ਹਾਂ ਜਿਨ੍ਹਾਂ ਦੇ ਘਰ ਵਿੱਚ ਮੈਨੂੰ ਆਪਣੇ ਨਿਯਮਾਂ ਮੁਤਾਬਿਕ ਹੀ ਲੋਕ ਦਿਸਦੇ ਹਨ। ਫਿਰ ਹੀ ਵੱਧ ਤੋਂ ਵੱਧ ਸਮਾਂ ਮੈਂ 100 ਸਾਲ ਹੀ ਟਿਕਦੀ ਹਾਂ, ਇਸ ਤੋਂ ਵੱਧ ਮੈਂ ਤੇਰੇ ਘਰ ਵੀ ਹੁਣ ਨਹੀਂ ਰਹਿ ਸਕਦੀ। ਮੇਰਾ ਜਿਹੜਾ ਸਮਾਂ ਹੈ ਉਹ ਹੁਣ ਸਮਾਪਤ ਹੋ ਚੁੱਕਾ ਹੈ। ਕੱਲ੍ਹ ਰਾਤ ਨੂੰ ਮੇਰੀ ਵਾਪਸੀ ਹੋ ਰਹੀ ਹੈ, ਮੈਂ ਤੇਰਾ ਘਰ ਛੱਡ ਕੇ ਹੁਣ ਜਾ ਰਹੀ ਹਾਂ। ਸੇਠ ਇਹ ਗੱਲ ਸੁਣ ਕੇ ਬੜਾ ਹੀ ਨਾਰਾਜ਼ ਹੋਇਆ, ਬੜਾ ਪਰੇਸ਼ਾਨ ਹੋਇਆ ਕਿ ਮਾਤਾ ਲਕਸ਼ਮੀ ਜੀ ਨੂੰ ਰੋਕਣ ਦੇ ਲਈ ਉਸਨੇ ਬਹੁਤ ਹੀ ਬੇਨਤੀ ਕੀਤੀ, ਪਰ ਲਕਸ਼ਮੀ ਜੀ ਨੇ ਕਿਹਾ, ਨਹੀਂ, ਇਹ ਸ਼ਾਇਦ ਨਾ ਅਟਲ ਹੈ, ਇਸ ਨੂੰ ਮੈਂ ਬਦਲ ਨਹੀਂ ਸਕਦੀ, ਕਿਉਂਕਿ ਇਹ ਮੇਰਾ ਪੱਕਾ ਨਿਯਮ ਹੈ। ਹੁਣ ਤੇਰਾ 100 ਸਾਲ ਪੂਰਾ ਹੋ ਗਿਆ ਹੈ ਤੇਰੇ ਘਰ ਦਾ, ਇਸ ਕਰਕੇ ਮੈਨੂੰ ਇਹ ਘਰ ਛੱਡਣਾ ਪਵੇਗਾ। ਪਰ ਮੈਂ ਤੇਰੀ ਮਿਹਨਤ, ਤੇਰੀ ਸੇਵਾ ਤੋਂ ਬਹੁਤ ਹੀ ਖੁਸ਼ ਹਾਂ, ਕਿਉਂਕਿ ਤੇਰਾ ਪਿਓ ਵੀ ਮੇਰੀ ਬਹੁਤ ਹੀ ਦਿਨ ਵਿੱਚ ਸੇਵਾ ਕਰਦਾ ਹੁੰਦਾ ਸੀ। ਬੜੀ ਮਿਹਨਤ ਨਾਲ ਮੈਨੂੰ ਉਸਨੇ ਕਮਾਇਆ ਤੇ ਖਰਚਿਆ ਵੀ, ਅੱਗੋਂ ਤੂੰ ਵੀ ਉਸੇ ਤਰ੍ਹਾਂ ਕੀਤਾ। ਇਸੇ ਕਰਕੇ ਮੈਂ ਤੈਨੂੰ ਇੱਕ ਵਰਦਾਨ ਦੇ ਕੇ ਜਾਵਾਂਗੀ। ਤੂੰ ਸੋਚ ਸਮਝ ਕੇ ਦੱਸ ਮੈਨੂੰ, ਤੈਨੂੰ ਕਿਹੜੀ ਚੀਜ਼ ਚਾਹੀਦੀ ਹੈ, ਉਹ ਚੀਜ਼ ਮੈਂ ਤੈਨੂੰ ਜ਼ਰੂਰ ਦੇ ਕੇ ਜਾਵਾਂਗੀ। ਪਰ ਕੱਲ੍ਹ ਇਸ ਵੇਲੇ ਮੈਂ ਤੇਰਾ ਘਰ ਛੱਡ ਕੇ ਚਲੀ ਜਾਵਾਂਗੀ। ਤੇਰੇ ਕੋਲ 24 ਘੰਟੇ ਦਾ ਬਸ ਸਮਾਂ ਹੈ, ਤੂੰ ਮੈਨੂੰ ਸੋਚ ਕੇ ਜਵਾਬ ਦਵੀਂ। ਕਹਿੰਦੇ ਕਿ ਲਕਸ਼ਮੀ ਜੀ ਇਹ ਕਹਿ ਕੇ ਅੱਖਾਂ ਤੋਂ ਓਹਲੇ ਹੋ ਗਈ, ਭਾਵ ਕਿ ਚਲੀ ਗਈ। ਤੇ ਕਹਿੰਦੇ ਹੁਣ ਉਸ ਸੇਠ ਨੂੰ ਨੀਂਦ ਕਿੱਥੋਂ ਆਉਣੀ ਸੀ। ਸਾਰੀ ਰਾਤ ਬੈਠਾ ਸੋਚਦਾ ਰਿਹਾ ਕਿ ਕੀ ਬਣ ਜਾਵੇਗਾ ਹੁਣ ਮੇਰਾ, ਸਾਰਾ ਧਨ ਦੌਲਤ ਸਭ ਕੁਝ ਮੇਰੇ ਹੱਥੋਂ ਖੁੱਸ ਜਾਵੇਗਾ, ਭਾਵ ਕਿ ਲਕਸ਼ਮੀ ਜੀ ਚਲੇ ਜਾਣਗੇ। ਕਹਿੰਦੇ ਦਿਨ ਚੜ੍ਹਿਆ, ਉਸਨੇ ਸਾਰੀ ਗੱਲਬਾਤ ਆਪਣੇ ਚਾਰਾਂ ਹੀ ਪੁੱਤਰਾਂ ਨੂੰ ਦੱਸੀ ਕਿ ਲਕਸ਼ਮੀ ਮਾਤਾ ਜੀ ਨੇ ਮੈਨੂੰ ਦਰਸ਼ਨ ਦਿੱਤੇ ਹਨ ਅਤੇ ਉਹਨਾਂ ਨੇ ਮੈਨੂੰ ਇੰਜ ਕਿਹਾ ਹੈ, ਅੱਜ ਰਾਤ 12 ਵਜੇ ਉਹਨਾਂ ਨੇ ਸਾਡਾ ਘਰ ਛੱਡ ਦੇਣਾ ਹੈ ਤੇ ਜਾਣ ਲੱਗਿਆਂ ਉਹਨਾਂ ਨੇ ਇੱਕ ਵਰਦਾਨ ਦੇ ਕੇ ਜਾਣਾ ਹੈ। ਅਤੇ ਉਸਨੇ ਕਿਹਾ ਕਿ ਸੋਚ ਸਮਝ ਕੇ ਤੂੰ ਮੇਰੇ ਤੋਂ ਉਹ ਇੱਕ ਵਰਦਾਨ ਹੀ ਲੈ ਸਕਦਾ ਹੈ ਤੇ ਮੈਨੂੰ ਇਸ ਕਰਕੇ ਸਾਰਿਆਂ ਨੂੰ ਮੈਂ ਤੁਹਾਨੂੰ ਬੁਲਾਇਆ ਹੈ, ਤਾਂ ਆਪਾਂ ਸਲਾਹ ਕਰ ਲਈਏ ਕਿ ਆਪਾਂ ਲਕਸ਼ਮੀ ਜੀ ਤੋਂ ਕਿਹੜਾ ਇੱਕ ਵਰਦਾਨ ਲੈਣਾ ਹੈ। ਤੇ ਕਹਿੰਦੇ ਕਿ ਚਾਰਾਂ ਪੁੱਤਰਾਂ ਨੇ ਵੱਖ-ਵੱਖ ਸਲਾਹਾਂ ਦਿੱਤੀਆਂ। ਇੱਕ ਪੁੱਤਰ ਕਹਿੰਦਾ, ਪਿਤਾ ਜੀ, ਤੁਸੀਂ ਲਕਸ਼ਮੀ ਜੀ ਤੋਂ ਸਾਡੇ ਲਈ ਅਲੱਗ-ਅਲੱਗ ਘਰ ਮੰਗ ਲਓ।
ਇੱਕ ਕਹਿੰਦਾ, ਸਾਡੇ ਲਈ ਬਹੁਤ ਸਾਰੀ ਜ਼ਮੀਨ ਜਾਇਦਾਦ ਮੰਗ ਲਓ। ਇੱਕ ਨੇ ਕਿਹਾ, ਤੁਸੀਂ ਬਹੁਤ ਸਾਰਾ ਅੰਨ ਮੰਗ ਲਓ, ਅਨਾਜ ਮੰਗ ਲਓ। ਕਹਿਣ ਤੋਂ ਭਾਵ ਕਿ ਹਰੇਕ ਨੇ ਆਪੋ ਆਪਣੀ ਸਲਾਹ, ਆਪਣੀ ਹੀ ਰਾਏ ਦੇ ਦਿੱਤੀ। ਪਰ ਕਹਿੰਦੇ ਕਿ ਚਾਰਾਂ ਪੁੱਤਰਾਂ ਦੇ ਵਿੱਚੋਂ ਜਿਹੜਾ ਛੋਟਾ ਪੁੱਤਰ ਸੀ, ਉਸ ਦੀ ਪਤਨੀ, ਭਾਵ ਕਿ ਸੇਠ ਦੀ ਜਿਹੜੀ ਚੌਥੀ ਨੂੰਹ ਸੀ, ਉਹ ਚੁੱਪਚਾਪ ਇੱਕ ਕੋਨੇ ਦੇ ਵਿੱਚ ਬੈਠੀ ਸੋਚ ਰਹੀ ਸੀ। ਪਰ ਸੇਠ ਉਸਦੇ ਕੋਲ ਗਿਆ ਤੇ ਜਾ ਕੇ ਉਸਨੇ ਕਿਹਾ ਕਿ ਧੀਏ, ਸਾਰੇ ਹੀ ਆਪੋ ਆਪਣੀਆਂ ਸਲਾਹਾਂ ਦੇ ਰਹੇ ਹਨ, ਤੂੰ ਵੀ ਦੱਸ ਕਿ ਤੂੰ ਕੀ ਸੋਚ ਰਹੀ ਹੈ? ਤੇ ਕਹਿੰਦੇ ਕਿ ਉਹ ਛੋਟੀ ਨੂੰਹ ਨੇ ਕਿਹਾ, ਪਿਤਾ ਜੀ, ਤੁਸੀਂ ਬੜੇ ਸਿਆਣੇ ਹੋ, ਸਾਰੇ ਹੀ ਸਮਝਦਾਰ ਹੋ, ਸਾਰੇ ਮੇਰੇ ਨਾਲੋਂ ਵੱਡੇ ਵੀ ਹੋ। ਮੈਂ ਤੁਹਾਡੀਆਂ ਗੱਲਾਂ ਸੁਣ ਰਹੀ ਹਾਂ, ਪਰ ਮੈਂ ਤੁਹਾਡੀ ਇਸ ਗੱਲ ਦੇ ਨਾਲ ਸਹਿਮਤ ਨਹੀਂ ਹਾਂ ਕਿ ਆਪਾਂ ਲਕਸ਼ਮੀ ਜੀ ਤੋਂ ਕੋਠੀਆਂ, ਕਾਰਾਂ, ਜ਼ਮੀਨ ਜਾਇਦਾਦਾਂ ਜਾਂ ਅਨਾਜ ਹੀ ਮੰਗ ਲਈਏ, ਕਿਉਂਕਿ ਇਹ ਗੱਲ ਸਮਝ ਵਿੱਚ ਆ ਜਾਂਦੀ ਹੈ ਜਦੋਂ ਲਕਸ਼ਮੀ ਨੇ ਮੂੰਹੋਂ ਨਹੀਂ ਮੋੜ ਲਿਆ, ਕਿਉਂਕਿ ਇਹ ਤਾਂ ਸਮਝ ਨਹੀਂ ਆ ਰਹੀ ਕਿ ਜਦੋਂ ਲਕਸ਼ਮੀ ਜੀ ਨੇ ਸਾਡੇ ਤੋਂ ਮੂੰਹ ਹੀ ਮੋੜ ਲਿਆ, ਫਿਰ ਆਪਣੇ ਕੋਲੋਂ ਕੀ ਰਹਿ ਜਾਵੇਗਾ। ਆਪਣੇ ਤੋਂ ਲਕਸ਼ਮੀ ਆਪਣੇ ਘਰੋਂ ਹੀ ਚਲੀ ਜਾਵੇਗੀ। ਲਕਸ਼ਮੀ ਤੋਂ ਭਾਵ ਕਿ ਪੈਸਾ, ਤਾਂ ਇਹਨਾਂ ਚੀਜ਼ਾਂ ਦੇ ਨਾਲ ਆਪਾਂ ਕਿੱਥੇ ਖੁਸ਼ ਰਹਿ ਸਕਾਂਗੇ? ਇਹ ਚੀਜ਼ਾਂ ਤਾਂ ਕਿਸੇ ਵੀ ਹਾਲ ਵਿੱਚ ਆਪਣੇ ਘਰ ਵਿੱਚ ਰਹਿ ਹੀ ਨਹੀਂ ਸਕਣਗੀਆਂ, ਕਿਉਂਕਿ ਇਹ ਸਾਰੀਆਂ ਚੀਜ਼ਾਂ ਤਾਂ ਪੈਸੇ ਦੀਆਂ ਮੁਹਤਾਜ ਹਨ। ਇਸ ਕਰਕੇ ਸਾਨੂੰ ਉਹ ਚੀਜ਼ ਮੰਗਣੀ ਚਾਹੀਦੀ ਹੈ ਜਿਸ ਚੀਜ਼ ਦੇ ਨਾਲ ਅਸੀਂ ਲਕਸ਼ਮੀ ਜੀ ਤੋਂ ਬਿਨਾਂ ਵੀ ਔਖੀ ਸੌਖੀ ਘੜੀ ਦੇ ਵਿੱਚ ਗੁਜ਼ਾਰਾ ਕਰ ਸਕੀਏ। ਤੇ ਛੋਟੀ ਨੂੰਹ ਨੇ ਕਿਹਾ, ਪਿਤਾ ਜੀ, ਜਦ ਲਕਸ਼ਮੀ ਜੀ ਆਉਣਗੇ ਤਾਂ ਮੇਰੀ ਸਲਾਹ ਇਹ ਹੈ ਕਿ ਤੁਸੀਂ ਉਸ ਤੋਂ ਸਾਡੇ ਸਾਰਿਆਂ ਦੇ ਲਈ ਅਲੱਗ-ਅਲੱਗ ਘਰ ਨਹੀਂ ਮੰਗਣਾ, ਸਿਰਫ ਇੱਕੋ ਘਰ ਮੰਗਣਾ ਹੈ ਤੇ ਕਹਿਣਾ ਹੈ ਕਿ ਮੇਰੇ ਚਾਰੇ ਪੁੱਤਰਾਂ ਨੂੰ ਇੱਕੋ ਘਰ ਦੇ ਜਾ, ਇੱਕੋ ਥਾਲੀ ਦੇ ਵਿੱਚ ਖਾਣੇ ਖਾਣ ਦੀ ਮੱਤ ਬੁੱਧ ਦੇ ਜਾ। ਭਾਵ ਕਿ ਮੇਰੇ ਚਾਰੇ ਪੁੱਤਰ ਇੱਕੋ ਘਰ ਦੇ ਵਿੱਚ ਇੱਕੋ ਛੱਤ ਥੱਲੇ ਰਹਿਣ, ਸਾਰੇ ਆਪਸ ਵਿੱਚ ਪ੍ਰੇਮ ਦੇ ਨਾਲ, ਵਿਸ਼ਵਾਸ ਦੇ ਨਾਲ, ਭਰੋਸੇ ਦੇ ਨਾਲ ਤੇ ਭਾਈਚਾਰੇ ਦੇ ਨਾਲ ਰਹਿਣ। ਪਿਤਾ ਜੀ, ਤੁਸੀਂ ਲਕਸ਼ਮੀ ਜੀ ਤੋਂ ਇਹੀ ਵਰਦਾਨ ਮੰਗਣਾ ਹੈ, ਮੇਰੇ ਚਾਰੇ ਪੁੱਤਰ, ਚਾਰੇ ਹੀ ਨੋਹਾਂ ਅਤੇ ਉਹਨਾਂ ਦੇ ਬੱਚੇ ਆਪਸ ਵਿੱਚ ਪ੍ਰੇਮ ਪਿਆਰ ਬਣਾ ਕੇ ਰੱਖਣ, ਕਿਉਂਕਿ ਜੇਕਰ ਸਾਡਾ ਆਪਸ ਵਿੱਚ ਪ੍ਰੇਮ ਪਿਆਰ ਹੋਵੇਗਾ, ਭਾਈਚਾਰਾ ਹੋਵੇਗਾ, ਇੱਕ ਦੂਸਰੇ ਦੇ ਉੱਤੇ ਵਿਸ਼ਵਾਸ ਭਰੋਸਾ ਹੋਵੇਗਾ, ਤਾਂ ਅਸੀਂ ਔਖੀ ਤੋਂ ਔਖੀ ਘੜੀ ਦੇ ਵਿੱਚੋਂ ਵੀ ਬਾਹਰ ਆ ਜਾਵਾਂਗੇ। ਜੇਕਰ ਅਸੀਂ ਅਲੱਗ-ਅਲੱਗ ਹੋ ਗਏ ਤਾਂ ਅਸੀਂ ਕਿਸੇ ਵੀ ਮੁਸੀਬਤ ਦੇ ਸਾਹਮਣੇ ਜ਼ਿਆਦਾ ਦੇਰ ਤੱਕ ਟਿਕ ਨਹੀਂ ਪਾਵਾਂਗੇ। ਤੇ ਕਹਿੰਦੇ ਕਿ ਸੇਠ ਨੇ ਆਪਣੀ ਨੂੰਹ ਦੇ ਮੂੰਹੋਂ ਗੱਲ ਸੁਣ ਕੇ ਉਸ ਨੂੰ ਇਹ ਗੱਲ ਵਜ਼ਨਦਾਰ ਲੱਗੀ, ਉਸ ਨੂੰ ਇਹ ਗੱਲ ਸਹੀ ਲੱਗੀ। ਤੇ ਕਹਿੰਦੇ ਜਦੋਂ ਅਗਲੇ ਦਿਨ ਲਕਸ਼ਮੀ ਜੀ ਆਈ ਤੇ ਕਿਹਾ ਕਿ ਸੇਠ, ਤੂੰ ਸੋਚ ਲਿਆ? ਮੰਗ ਜੋ ਵਰਦਾਨ ਮੰਗਣਾ ਹੈ, ਕਿਉਂਕਿ ਮੇਰੇ ਜਾਣ ਦਾ ਸਮਾਂ ਆ ਗਿਆ ਹੈ।
ਕਿਉਂਕਿ ਮੇਰੇ ਜਾਣ ਦਾ ਸਮਾਂ ਹੈ ਤੇ ਇਹ ਮੁਲਾਕਾਤ ਸਾਡੀ ਆਖਰੀ ਹੈ। ਇਸ ਤੋਂ ਬਾਅਦ ਮੈਂ ਤੇਰਾ ਘਰ ਛੱਡ ਕੇ ਜਾ ਰਹੀ ਹਾਂ, ਤੂੰ ਦੱਸ ਕੀ ਮੰਗਣਾ ਚਾਹੁੰਦਾ ਹੈ? ਤੇ ਸੇਠ ਨੇ ਕਿਹਾ, ਆਪਣੀ ਉਸਨੇ ਨੂੰਹ ਦੀ ਸਾਰੀ ਗੱਲਬਾਤ ਮਾਤਾ ਲਕਸ਼ਮੀ ਜੀ ਦੇ ਅੱਗੇ ਰੱਖ ਦਿੱਤੀ। ਲਕਸ਼ਮੀ ਜੀ ਨੂੰ ਕਿਹਾ, ਮੈਨੂੰ ਇਹ ਵਰਦਾਨ ਦੇ ਦਿਓ ਕਿ ਤੁਹਾਡੇ ਜਾਣ ਤੋਂ ਬਾਅਦ ਮੇਰੇ ਚਾਰੇ ਪੁੱਤਰ, ਚਾਰੇ ਹੀ ਨੋਵਾਂ ਬੱਚੇ ਇੱਕੋ ਛੱਤ ਥੱਲੇ ਰਹਿਣ, ਇੱਕੋ ਥਾਲੀ ਵਿੱਚ ਖਾਣ, ਭਾਵ ਕਿ ਪ੍ਰੇਮ ਪਿਆਰ ਦੇ ਨਾਲ ਆਪਸ ਵਿੱਚ ਮਿਲ ਜੁਲ ਕੇ ਰਹਿਣ, ਇੱਕ ਦੂਸਰੇ ਨਾਲ ਸਲਾਹ ਮਸ਼ਵਰਾ ਕਰਕੇ ਚੱਲਣ, ਇੱਕ ਦੂਸਰੇ ਤੇ ਪੂਰਨ ਵਿਸ਼ਵਾਸ ਤੇ ਭਰੋਸਾ ਰੱਖਣ ਤੇ ਇਹਨਾਂ ਦਾ ਇਦਾਂ ਹੀ ਬਣਿਆ ਰਵੇ। ਸੇਠ ਕਹਿੰਦਾ ਕਿ ਇਹੋ ਜਿਹੀ ਮੱਤ ਤੁਸੀਂ ਇਹਨਾਂ ਦੇ ਵਿੱਚ ਪਾ ਜਾਓ। ਤੇ ਕਹਿੰਦੇ ਲਕਸ਼ਮੀ ਜੀ ਨੇ ਇਹ ਗੱਲ ਸੁਣੀ ਤੇ ਬਹੁਤ ਹੀ ਪ੍ਰਸੰਨ ਹੋਈ ਅਤੇ ਕਿਹਾ ਕਿ ਮੇਰੇ ਨਿਯਮ ਦੇ ਮੁਤਾਬਿਕ ਮੈਂ 100 ਸਾਲ ਤੋਂ ਬਾਅਦ ਕਿਸੇ ਦੇ ਘਰ ਵਿੱਚ ਨਹੀਂ ਸੀ ਟਿਕ ਸਕਦੀ, ਪਰ ਤੇਰੀ ਇਸ ਮੰਗ ਨੇ ਮੈਨੂੰ 100 ਸਾਲ ਹੋਰ ਇਸ ਘਰ ਦੇ ਵਿੱਚ ਰਹਿਣ ਦੇ ਲਈ ਮਜਬੂਰ ਕਰ ਦਿੱਤਾ ਹੈ, ਕਿਉਂਕਿ ਮੈਂ ਉਹਨਾਂ ਦੇ ਘਰ ਵਿੱਚ ਰਹਿੰਦੀ ਹਾਂ ਜਿਸ ਘਰ ਦੇ ਵਿੱਚ ਜੀਆਂ ਦਾ ਆਪਸੀ ਪ੍ਰੇਮ ਹੁੰਦਾ ਹੈ। ਤੁਸੀਂ ਮੇਰੇ ਤੋਂ ਮੰਗ ਹੀ ਇਹ ਮੰਗ ਲਈ ਹੈ, ਜਿੱਥੇ ਇਹ ਚੀਜ਼ਾਂ ਰਹਿਣਗੀਆਂ, ਪਿਆਰ, ਭਾਈਚਾਰਾ, ਵਿਸ਼ਵਾਸ, ਭਰੋਸਾ, ਉੱਥੇ ਮੈਂ ਉਹਨਾਂ ਲੋਕਾਂ ਦੀ ਫਿਰ ਗੁਲਾਮ ਬਣ ਕੇ ਰਹਿੰਦੀ ਹਾਂ। ਉੱਥੇ ਮੈਂ ਆਪਣੀ ਮਨਮਰਜ਼ੀ ਨਹੀਂ ਕਰ ਸਕਦੀ। ਇਸ ਕਰਕੇ ਮੈਂ ਹੁਣ ਕਿਤੇ ਨਹੀਂ ਜਾ ਰਹੀ, ਕਿਉਂਕਿ ਜੇ ਇਹ ਵਰਦਾਨ ਦਿੱਤਾ ਹੈ ਤਾਂ ਇੱਥੇ ਹੀ ਮੈਨੂੰ ਰਹਿਣਾ ਪਵੇਗਾ। ਤੇ ਇਸ ਨਿੱਕੀ ਜਿਹੀ ਕਹਾਣੀ ਤੋਂ ਸਾਨੂੰ ਵੀ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਸਾਡੇ ਸਿਆਣੇ ਵੀ ਸਾਨੂੰ ਇਹੀ ਸਮਝਾਉਂਦੇ ਹਨ, ਇਹੀ ਮੱਤ ਦਿੰਦੇ ਹਨ ਕਿ ਜਿਸ ਘਰ ਦੇ ਵਿੱਚ ਪ੍ਰੇਮ ਪਿਆਰ ਹੈ, ਉੱਥੇ ਪੈਸਾ, ਬਰਕਤ, ਖੁਸ਼ੀਆਂ ਆਪ ਚੱਲ ਕੇ ਆਉਂਦੀਆਂ ਹਨ। ਜਿਨ੍ਹਾਂ ਘਰਾਂ ਦੇ ਵਿੱਚ ਕਲੇਸ਼ ਰਹਿੰਦਾ ਹੈ, ਉਹਨਾਂ ਦੇ ਘਰਾਂ ਦੇ ਵਿੱਚ ਘੜਿਆਂ ਵਿੱਚੋਂ ਪਾਣੀ ਵੀ ਮੁੱਕ ਜਾਂਦਾ ਹੈ। ਇਹ ਗੱਲ ਬਿਲਕੁਲ ਸੱਚ ਹੈ, ਇਸ ਗੱਲ ਨੂੰ ਅਜਮਾ ਕੇ ਵੇਖ ਲੈਣਾ, ਕਿਉਂਕਿ ਜਿੱਥੇ ਪ੍ਰੇਮ ਪਿਆਰ ਹੈ, ਵਿਸ਼ਵਾਸ ਹੈ, ਭਰੋਸਾ ਹੈ, ਭਾਈਚਾਰਾ ਹੈ, ਇੱਕ ਦੂਸਰੇ ਦੀ ਗੱਲ ਪਿਆਰ ਨਾਲ ਸੁਣੀ ਤੇ ਸਮਝੀ ਜਾਂਦੀ ਹੈ, ਉਸ ਘਰ ਦੇ ਉੱਪਰ ਪਰਮਾਤਮਾ ਦੀ ਆਪਣੇ ਆਪ ਹੀ ਮਿਹਰ ਹੋ ਜਾਂਦੀ ਹੈ। ਉਸ ਘਰ ਦੇ ਲੜਾਈ ਝਗੜੇ ਖਤਮ ਹੋ ਜਾਂਦੇ ਹਨ। ਸੋ ਇਸ ਲਈ ਅੱਜ ਤੋਂ ਹੀ ਪ੍ਰਣ ਕਰ ਲਈਏ ਕਿ ਅੱਜ ਤੋਂ ਹੀ ਅਸੀਂ ਇਹ ਸੋਚ ਲਈਏ ਕਿ ਇਸ ਮਹੀਨੇ ਦੇ ਵਿੱਚ ਅਸੀਂ ਇਹਨਾਂ 4 ਚੀਜ਼ਾਂ ਨੂੰ ਆਪਣੇ ਘਰ ਵਿੱਚ ਲੈ ਕੇ ਆਉਣਾ ਹੈ ਤੇ ਆਪਣੇ ਘਰ ਦੇ ਵਿੱਚੋਂ ਮਾੜੀਆਂ ਕੁਰੀਤੀਆਂ ਨੂੰ ਕੱਢ ਦੇਣਾ ਹੈ। ਤਾਂ ਵੇਖ ਲੈਣਾ ਤੁਹਾਨੂੰ ਹੌਲੀ-ਹੌਲੀ ਆਪਣੇ ਘਰ ਦੇ ਵਿੱਚ ਬਰਕਤਾਂ ਤੇ ਖੁਸ਼ੀਆਂ ਦਾ ਆਪਣੇ ਆਪ ਹੀ ਅਨੁਮਾਨ ਲੱਗਣਾ ਸ਼ੁਰੂ ਹੋ ਜਾਵੇਗਾ। ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਵੱਡੇ ਵੱਡੇ ਬਦਲਾਵ ਨਜ਼ਰ ਆਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।